ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦਵਿੰਦਰ ਸੇਖੋਂ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ ਦੇ ਉੱਤੇ, ਤੇ ਮੇਰੇ ਨਾਲ ਮੇਰੇ ਵੀਰ ਨੇ ਜਗਦੀਪ ਵੀਰ ਜੀ, Jagjit ਵੀਰ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਨਾਲ ਮੇਰਾ ਭਰਾ ਦਵਿੰਦਰ ਸਿੰਘ ਸੇਖੋਂ, ਅਸੀਂ ਸਾਰੀ ਸੰਗਤ ਦੇ ਨਾਲ ਅੱਜ ਤੁਹਾਡੇ ਨਾਲ ਨਵੇਂ ਟੌਪਿਕ ਤੇ ਗੱਲਬਾਤ ਕਰਨ ਜਾ ਰਹੇ ਹਾਂ ਜੀ।
ਹਾਂਜੀ Jagjit ਵੀਰ ਜੀ, ਅੱਜ ਦਾ ਜਿਹੜਾ ਟੌਪਿਕ ਹੈ ਨਾ, ਮੈਂ ਬਹੁਤ ਜ਼ਿਆਦਾ ਮਤਲਬ ਕਿ ਸੋਸ਼ਲ ਮੀਡੀਆ ਤੇ ਵੀ ਵੀਡੀਓਜ਼ ਦੇਖੀਆਂ ਨੇ, ਤੇ ਮਤਲਬ ਇੰਸਟਾਗ੍ਰਾਮ ਵਗੈਰਾ ਤੇ ਲੋਕਾਂ ਨੇ ਪਾਈਆਂ, ਟਿਕਟੋਕ ਤੇ ਵੀ ਪਾਈਆਂ ਹੁੰਦੀਆਂ ਨੇ ਵੀ ਕੋਈ ਮਤਲਬ ਬੀਬੀ ਜਾਂ ਕੋਈ ਭਾਈ ਉਹ ਆਪਣਾ ਐਕਸਪੀਰੀਅੰਸ ਦੱਸ ਰਿਹਾ ਆ ਕਿ ਉਹਨੇ ਸਿਮਰਨ ਕੀਤਾ, ਉਹਨੇ ਅਭਿਆਸ ਕੀਤਾ ਨਾ, ਤਾਂ ਪ੍ਰਮਾਤਮਾ ਨੂੰ ਉਹਦਾ ਮਿਲਾਪ ਹੋਇਆ, ਤੇ ਕਿੱਦਾਂ ਉਹਨੇ ਆਪਣੇ ਸਰੀਰ ਛੱਡ ਕੇ ਆਪਣੀ ਆਤਮਾ ਨੂੰ, ਆਪਣੇ ਮਨ ਨੂੰ ਜਿਹੜਾ ਆ ਉਹ ਮਤਲਬ ਕਿ ਬ੍ਰਹਮੰਡ ਦੇ ਵਿੱਚ ਲਿਜਾ ਕੇ ਉਹਨੇ ਸੂਰਜ ਵੀ ਦੇਖਿਆ, ਉਹਨੇ ਹੋਰ ਗ੍ਰਹਿ ਵੀ ਦੇਖੇ, ਇਹ ਚੀਜ਼ਾਂ ਦੇਖੀਆਂ। ਪਰ ਲੋਕਾਂ ਦੇ ਨੀਚੇ ਕਮੈਂਟ ਜਦੋਂ ਆਪਾਂ ਪੜ੍ਹਦੇ ਹਾਂ, ਉਹ ਬੜੇ ਮਤਲਬ ਕਿ ਲੋਕਾਂ ਨੇ ਮਾੜੇ ਕਮੈਂਟ ਕੀਤੇ ਹੁੰਦੇ ਨੇ, ਤੇ ਉਹ ਜਿਹੜਾ ਜਾਂ ਇਦਾਂ ਰੱਬ ਨੂੰ ਨਹੀਂ ਪਾਇਆ ਜਾ ਸਕਦਾ। ਤੇ ਤੁਹਾਨੂੰ ਕੀ ਲੱਗਦਾ ਕਿ ਰੱਬ ਨੂੰ ਪਾਉਣਾ ਆਸਾਨ ਹੈ ਜਾਂ ਰੱਬ ਨੂੰ ਪਾਇਆ ਜਾ ਸਕਦਾ ਮਨੁੱਖਾ ਜਨਮ ਦੇ ਵਿੱਚ ਜਾਂ ਨਹੀਂ ਪਾਇਆ ਜਾ ਸਕਦਾ? ਕੀ ਕਹਿਣਾ ਤੁਹਾਡਾ?
ਹਾਂਜੀ ਦਵਿੰਦਰ ਵੀਰ, ਦੇਖੋ ਜਿਵੇਂ ਆਪਾਂ ਤੁਹਾਡੀ ਗੱਲ ਬਾਕੀ ਸਹੀ ਹੈ, ਆਪਾਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹਾਂ ਇਦਾਂ ਦੀਆਂ, ਪਰ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਲਿਖਿਆ ਆ, ਗੁਰੂ ਸਾਹਿਬ ਕਹਿੰਦੇ ਦੇਖੋ ਪਰਮਾਤਮਾ ਹੈ ਨਾ, ਉਹਨੂੰ ਆਪਾਂ ਮਨੁੱਖਾ ਜਨਮ ਦੇ ਵਿੱਚ ਪਾ ਸਕਦੇ ਹਾਂ। ਤਾਈਓ ਆਪਾਂ ਨੂੰ ਮਹਾਰਾਜ ਨੇ ਕਿਹਾ ਆ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਵਰੀਆ। ਹਾਂ, ਉਹ ਕਹਿੰਦੇ ਵੀ ਤੁਹਾਡੇ ਕੋਲ ਇਹੀ ਸਮਾਂ ਆ, ਮਨੁੱਖਾ ਜੀਵਨ ਸਭ ਤੋਂ ਵਧੀਆ ਸਮਾਂ ਆ, ਆਪਾਂ ਪਰਮਾਤਮਾ ਨਾਲ ਇੱਕਮਿਕ ਹੋ ਸਕਦੇ ਹਾਂ। ਤੇ ਇੱਕਮਿਕ ਹੋਣਾ ਕਿਵੇਂ ਆ? ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਉਹ ਕਹਿੰਦੇ ਜਿਵੇਂ ਮਤਲਬ ਪਾਣੀ ਆ, ਆਪਾਂ ਨਦੀ ਵਿੱਚੋਂ ਜਾਂ ਸਮੁੰਦਰ ਵਿੱਚੋਂ ਗਲਾਸ ਪਾਣੀ ਦਾ ਭਰ ਲਈਏ ਤੇ ਦੁਬਾਰਾ ਫੇਰ ਉਹਨੂੰ ਆਪਾਂ ਜਦੋਂ ਗਲਾਸ ਪਾਣੀ ਦਾ ਭਰ ਕੇ ਆਪਾਂ ਵਿੱਚ ਪਾ ਦਿੰਨੇ ਆ, ਤੇ ਉਹ ਪਾਣੀ ਫੇਰ ਉਹਦੇ ਵਿੱਚ ਹੀ ਮਤਲਬ ਰਲ ਜਾਂਦਾ, ਭੇਦ ਹੋ ਜਾਂਦਾ, ਆਪਾਂ ਉਹਨੂੰ ਵੱਖ ਨਹੀਂ ਕਰ ਸਕਦੇ।
ਜੀ ਜੀ ਜੀ
ਇਦਾਂ ਵੀ ਮਹਾਰਾਜ ਕਹਿੰਦੇ ਆ ਵੀ ਆਪਾਂ ਪਰਮਾਤਮਾ ਦੇ ਨਾਲ ਅਭੇਦ ਹੋਣਾ, ਜਿਉਂਦੇ ਜੀ ਆਪਾਂ ਪਰਮਾਤਮਾ 'ਚ ਮਿਲਣਾ ਆ।
ਜੀ ਜੀ
ਪਰਮਾਤਮਾ ਕਾ ਬਾਣੀ ਦਾ ਤੁਸੀਂ ਵੀ ਸ਼ਬਦ ਸੁਣਿਆ ਹੋਣਾ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਮੂਲ ਪਛਾਣ।
ਹਾਂ, ਵੀ ਮਨਾ ਤੂੰ ਜੋਤ ਸਰੂਪ, ਮਤਲਬ ਤੂੰ ਰੱਬ ਦਾ ਹੀ ਰੂਪ ਆ, ਤੇ ਤੂੰ ਅਸੀਂ ਆਪਣੇ ਅਸਲੇ ਨੂੰ ਪਹਿਚਾਣੀਏ ਵੀ ਅਸਲ ਵਿੱਚ ਅਸੀਂ ਕੌਣ ਆ।
ਜੀ ਜੀ
ਬਾਕੀ ਇੱਕ ਗੱਲ ਹੋਰ ਆ ਦਵਿੰਦਰ ਵੀਰ, ਤੇ ਕਈ ਵਾਰੀ ਅਸੀਂ ਕਹਿ ਦਿੰਦੇ ਆ ਵੀ ਯਾਰ ਪਰਮਾਤਮਾ ਹੈ ਤਾਂ ਸਾਨੂੰ ਦਿਸਦਾ ਕਿਉਂ ਨਹੀਂ?
ਜੀ ਜੀ
ਵੀ ਮਤਲਬ ਹੈ ਆ ਤਾਂ ਉਹ ਮਤਲਬ ਸਾਨੂੰ ਦੀਂਹਦਾ ਕਿਉਂ ਨਹੀਂ? ਹੁਣ ਦੇਖੋ ਜਿਵੇਂ ਦੁੱਧ ਆ, ਹੁਣ ਦੁੱਧ ਦੇ ਵਿੱਚ ਘਿਓ ਆਪਾਂ ਨੂੰ ਦੀਂਹਦਾ ਨਹੀਂਗਾ, ਪਰ ਦੁੱਧ ਦੇ ਵਿੱਚ ਘਿਓ ਹੈ।
ਹਾਂਜੀ।
ਠੀਕ ਆ? ਤੇ ਜਿਵੇਂ ਮਹਾਰਾਜ ਕਹਿੰਦੇ, ਹੁਣ ਲੱਕੜ ਦੇ ਵਿੱਚ ਆਪਾਂ ਨੂੰ ਅੱਗ ਨਹੀਂ ਦੀਂਹਦੀ।
ਜੀ, ਜੀ।
ਪਰ ਲੱਕੜ ਦੇ ਵਿੱਚ ਅੱਗ ਛੁਪੀ ਹੋਈ ਆ। ਆਪਾਂ ਜਦੋਂ ਮੰਨ ਲਓ ਵੀ ਮਾੜੀ ਜਿਹੀ ਲੱਕੜ ਨੂੰ ਅੱਗ ਲਾਉਂਦੇ ਆ, ਜਾਂ ਤੁਸੀਂ ਹੁਣ ਜਿਵੇਂ ਕੈਨੇਡਾ ਦੇ ਵਿੱਚ ਰਹਿੰਦੇ ਹੋ, ਕਈ ਵਾਰੀ ਤੁਸੀਂ ਵੇਖਦੇ ਹੋ ਉੱਥੇ ਜੰਗਲਾਂ ਨੂੰ ਅੱਗ ਲੱਗ ਜਾਂਦੀ ਆ। ਮਤਲਬ ਅੱਗ ਤਾਂ ਜਿਹਨੇ ਲਾਈ ਜਾਂ ਲੱਗੀ ਤਾਂ ਥੋੜ੍ਹੀ ਜਿਹੀ ਅੱਗ ਤੋਂ ਲੱਗੀ, ਇੰਨੀ ਅੱਗ ਕਿਵੇਂ ਲੱਗ ਗਈ? ਉਹ ਬਾਕੀ ਅੱਗ ਤਾਂ ਲੱਕੜ ਦੇ ਵਿੱਚ ਹੀ ਛੁਪੀ ਹੋਈ ਸੀ ਨਾ।
ਜੀ, ਜੀ, ਬਿਲਕੁਲ ਜੀ।
ਹਨਾ? ਤੇ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਵੀ ਪਰਮਾਤਮਾ ਸਾਡੇ ਸਾਰਿਆਂ ਦੇ ਵਿੱਚ ਛੁਪਿਆ ਹੋਇਆ ਆ। ਇਹਦੇ ਵਾਸਤੇ ਪਰਮਾਤਮਾ ਨੂੰ ਅਸੀਂ ਕਿਵੇਂ ਵੇਖ ਸਕਦੇ ਹਾਂ? ਗੁਰੂ ਸਾਹਿਬ ਕਹਿੰਦੇ ਸੁਰਤ ਦੀਆਂ ਅੱਖਾਂ ਦੇ ਨਾਲ।
ਜੀ।
ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ, ਨਾਨਕ ਕਹੇ ਸਿਆਣੀਏ ਇਉਂ ਕੰਤ ਮਿਲਾਵਾ ਹੋਏ।
ਜੀ, ਜੀ।
ਮਹਾਰਾਜ ਕਹਿੰਦੇ ਵੀ ਤੂੰ ਪਰਮਾਤਮਾ ਨੂੰ ਦੇਖਣਾ ਆ ਵੀ ਪਰਮਾਤਮਾ ਦੇ ਡਰ ਦੇ ਚਰਨ ਬਣਾ, ਤੇ ਕਰ ਭਾਵ ਕੇ ਪਿਆਰ ਦੇ ਹੱਥ ਬਣਾ, ਤੇ ਲੋਇਨ ਸੁਰਤ ਕਰੇ।
ਜੀ, ਜੀ।
ਉਹ ਕਹਿੰਦੇ ਵੀ ਸੁਰਤ ਜਿਹੜੀ ਆ, ਸੁਰਤ ਨੂੰ ਅੱਖਾਂ ਬਣਾ ਆਪਣੀ।
ਜੀ, ਜੀ।
ਹਨਾ?
ਜੀ, ਜੀ, ਬਿਲਕੁਲ। ਤੇ ਗੁਰਬਾਣੀ ਦੇ ਵਿੱਚ ਮਹਾਰਾਜ ਦਸਮ ਗ੍ਰੰਥ ਦਾ, ਦਸਮ ਦਵਾਰ ਦਾ ਜ਼ਿਕਰ ਕਰਦੇ ਨੇ, ਹਨਾ, ਵੀ ਦਸਮ ਦਵਾਰ ਜਿਹੜਾ ਉਹਦੇ ਥਰੂ ਆਪਾਂ ਉਸ ਪ੍ਰਮਾਤਮਾ ਦਾ ਮਿਲਾਪ ਹੋਣਾ ਹੁੰਦਾ, ਆਪਾਂ ਉਸ ਪ੍ਰਮਾਤਮਾ ਦੀ ਗੋਦ ਦੇ ਵਿੱਚ ਜਾਣਾ। ਰੋਜ਼ ਜਦੋਂ ਆਪਾਂ ਰਾਤ ਨੂੰ ਸੌਂਦੇ ਆ, ਉਦੋਂ ਆਪਾਂ ਇਹ ਸਰੀਰ ਨੂੰ ਛੱਡ ਕੇ ਉਸ ਅਕਾਲ ਪੁਰਖ ਦੇ ਨਾਲ ਵਿਚਾਰ ਵਟਾਂਦਰੇ ਵਿੱਚ ਜਾਣਾ। ਉਸ ਤੋਂ ਬਾਅਦ ਦਿਨ ਚੜ੍ਹਦੇ ਨੂੰ ਦੁਬਾਰਾ ਫਿਰ ਇਸ ਬਾਡੀ ਦੇ ਵਿੱਚ ਵਾਪਸ ਆ ਜਾਣਾ। ਜਿਵੇਂ ਗੁਰਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਆ, ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪੌਣ ਵਜਾਇਆ, ਬਾਜਾ ਵਜਾਇਆ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਅੱਗੇ ਮਹਾਰਾਜ ਕਹਿੰਦੇ ਨੇ ਆਪਾਂ ਫਿਰ ਉਹ ਦਸਮ ਦਵਾਰ ਦੀ ਖੋਜ ਕਿਵੇਂ ਕਰ ਸਕਦੇ ਹਾਂ?
ਬਿਲਕੁਲ ਸਹੀ ਹੈ।
ਮਹਾਰਾਜ ਕਹਿੰਦੇ, ਗੁਰਦੁਆਰੇ ਲਾਏ ਭਾਵਨੀ ਤਿਨਾ ਦਸਮ ਦਵਾਰ ਦਿਖਾਇਆ। ਕਹਿੰਦੇ ਵੀ ਜਦੋਂ ਆਪਾਂ ਗੁਰੂ ਦੇ ਦੁਆਰੇ ਗੁਰੂ ਦੀ ਸ਼ਰਨ ਦੇ ਵਿੱਚ ਜਾਂਦੇ ਹਾਂ, ਉਹ ਸਾਨੂੰ ਦਸਮ ਦਵਾਰ ਦਾ ਮਾਰਗ ਦੱਸਦੇ ਆ ਵੀ ਅਸੀਂ ਦਸਮ ਦਵਾਰ 'ਚ ਕਿਵੇਂ ਜਾਣਾ, ਕਿਵੇਂ ਪ੍ਰਵੇਸ਼ ਕਰਨਾ।
ਬਿਲਕੁਲ ਸਹੀ ਆ।
ਤੇ ਪਰ ਮੰਨ ਲਈ ਜਦੋਂ ਆਪਾਂ ਦੇਖਦੇ ਹਾਂ ਦੁਨਿਆਵੀ ਤੌਰ ਦੇ ਉੱਤੇ, ਜਗਜੀਤ ਵੀਰ ਜੀ, ਦੇਖਦੇ ਹਾਂ ਨਾ, ਇੱਥੇ ਵੀਡੀਓਜ਼ ਦੇਖਦੇ ਹਾਂ, ਜਦੋਂ ਕੋਈ ਗੁਰਬਾਣੀ ਦੇ ਬਾਰੇ ਹੀ ਦੱਸਦਾ, ਦੇਖੋ ਬੜੇ ਕਈ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਅਰਥ ਬੜੇ, ਗੁਰਬਾਣੀ ਦੀਆਂ ਕਈ ਤੁਕਾਂ ਦੇ ਅਰਥ ਬੜੇ ਸਰਲ ਨੇ, ਮਤਲਬ ਕਿ ਉਹਨਾਂ ਦਾ ਕੋਈ ਗਲਤ ਗਲਤ ਅਰਥ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਲੋਕ ਕਹਿਣਗੇ ਕਿ ਲੋਕ ਆਪਣੇ ਤਰੀਕੇ ਨਾਲ ਜੀ ਅਰਥ ਕਰਦੇ ਨੇ।
ਬਿਲਕੁਲ ਜੀ। ਉਹ ਆਪਾਂ ਨੂੰ ਸਮਝ ਆ ਜਾਂਦੀ ਆ।
ਹੁਣ ਦੇਖੋ, ਜਿਵੇਂ ਆਪਾਂ ਜੇ ਆਹ ਦਸਮ ਦਵਾਰ ਦੀ ਗੱਲ ਕਰੀਏ, ਗੁਰਬਾਣੀ ਮਹਾਰਾਜ ਦੇ ਵਿੱਚ ਉਹਨਾਂ ਨੇ ਦੱਸਿਆ, ਕਈ ਕਹਿਣਗੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਹਾਂ, ਪਰ ਇਸ ਗੱਲ ਤੋਂ ਇਨਕਾਰ ਕਰਦੇ ਨੇ ਕਿ ਜੀ ਦਸਮ ਦਵਾਰ ਵੀ ਹੈਗਾ ਕੁਛ, ਕੋਈ ਇਦਾਂ ਦੀ ਚੀਜ਼ ਹੈਗੀ ਆ, ਕੋਈ ਨਿੱਜ ਘਰ ਆਪਣਾ ਹੈਗਾ ਵਾ। ਕੁਛ ਨਹੀਂ, ਕਹਿੰਦੇ ਵੀ ਜਦੋਂ ਆਪਾਂ ਮਰ ਜਾਂਦੇ ਆ ਬਸ ਖਤਮ ਹੋ ਜਾਂਦਾ ਸਾਰਾ ਕੁਛ, ਹਨਾ। ਪਰ ਇਦਾਂ ਦਾ ਨਹੀਂ ਹੈਗਾ। ਅਸਲ ਦੇ ਵਿੱਚ ਜੇ ਗੁਰਬਾਣੀ ਮਹਾਰਾਜ ਦੀ ਆਪਾਂ ਸੁਣਦੇ ਆ, ਉਹਨਾਂ ਦੇ ਹਿਸਾਬ ਨਾਲ ਚੱਲਦੇ ਆ, ਤਾਂ ਦਸਮ ਦਵਾਰ ਵੀ ਹੈਗਾ ਤੇ ਇਹ ਨਿੱਜ ਘਰ ਆ ਜਿਹੜਾ ਆਪਣਾ, ਇਸ ਘਰ ਤੋਂ ਬਾਹਰ ਜਾ ਕੇ ਆਪਣਾ ਨਿੱਜ ਘਰ ਵੀ ਆ, ਜਿੱਥੇ ਆਪਾਂ ਸਹਿਜੇ ਬੈਠਣਾ ਹੁੰਦਾ ਵਾ। ਪਰ ਨਹੀਂ, ਲੋਕ ਜਿਹੜੇ ਮੰਨਦੇ ਵੀ ਇਹਦੇ ਬਾਰੇ ਮਤਲਬ ਕਿ ਮਹਾਰਾਜ ਕੀ ਸਮਝਾਉਣਾ ਕਰਦੇ ਨੇ?
ਹਾਂਜੀ ਦਵਿੰਦਰ ਵੀਰ, ਬਿਲਕੁਲ ਸਹੀ ਆ। ਮਹਾਰਾਜ ਕਹਿੰਦੇ ਵੀ ਆਪਣੇ ਦੇਖੋ ਨੌ ਦੁਆਰੇ ਆ ਹੋ ਗਏ, ਅੱਖਾਂ ਹੋ ਗਈਆਂ, ਦੋ ਅੱਖਾਂ ਹੋ ਗਏ, ਦੋ ਕੰਨ ਹੋ ਗਏ, ਨੱਕ, ਆਪਣੀ ਇੰਦਰੀਆਂ ਹੋ ਗਈਆਂ, ਹਨਾ। ਤੇ ਮਹਾਰਾਜ ਕਹਿੰਦੇ ਵੀ ਇਹ ਆਪਣੇ ਨੌ ਦੁਆਰੇ ਆ, ਹਨਾ। 10ਵਾਂ ਦਵਾਰ ਆ ਜਿਹੜਾ, ਮਹਾਰਾਜ ਕਹਿੰਦੇ ਦਸਮ ਦਵਾਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ, ਉੱਪਰ ਹਾਟ ਹਾਟ ਪਰ ਆਲਾ ਆਲੇ ਉੱਪਰ ਥਾਤੀ।
ਜੀ, ਜੀ, ਜੀ।
ਵੀ ਮਹਾਰਾਜ ਕਹਿੰਦੇ ਵੀ 10ਵਾਂ ਦਵਾਰ ਆ, ਗੁਰੂ ਸਾਹਿਬ ਕਹਿੰਦੇ ਵੀ ਭਾਈ ਉਹ ਪਰਮਾਤਮਾ ਨੇ ਗੁਪਤ ਰੱਖਿਆ ਹੋਇਆ ਆ, ਉਹਦੀ ਕੁੰਜੀ ਗੁਰੂ ਸਾਹਿਬ ਦੇ ਕੋਲੇ ਆ। ਉਹ ਜਦੋਂ ਆਪਾਂ ਮਤਲਬ ਗੁਰੂ ਸਾਹਿਬ ਦੇ, ਤੁਹਾਡੀ ਬਿਲਕੁਲ ਗੱਲ ਸਹੀ ਆ ਵੀ ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦਵਾਰ ਦਿਖਾਇਆ।
ਜੀ, ਜੀ।
ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਕਹੇ ਨਾਨਕ ਹਰ ਪਿਆਰੇ ਜੀਉ, ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਬਿਲਕੁਲ, ਹਨਾ। ਮਹਾਰਾਜ ਕਹਿੰਦੇ ਫਿਰ ਜਦੋਂ ਆਪਾਂ ਉਹ ਦਸਮ ਦਵਾਰ ਤੇ ਪਹੁੰਚ ਜਾਂਦੇ ਆ ਨਾ, ਉੱਥੇ ਫਿਰ ਆਪਾਂ ਨੂੰ ਪਰਮਾਤਮਾ ਦੇ ਅਨੇਕਾਂ ਹੀ ਰੂਪ ਦਿਸਣ ਲੱਗ ਜਾਂਦੇ। ਤਹ ਅਨੇਕ ਰੂਪ ਨਾਉ ਨਵ ਨਿਧ, ਉਹਦੇ ਨਾਂ ਵੀ ਅਨੇਕਾਂ ਨੇ, ਰੂਪ ਵੀ ਅਨੇਕਾਂ ਨੇ। ਜਿਵੇਂ ਬਾਣੀ ਦਾ ਸ਼ਬਦ ਆਉਂਦਾ ਵੀ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਜੀ, ਜੀ।
ਹੁਣ ਦਵਿੰਦਰ ਵੀਰ, ਹੁਣ ਦੇਖੋ ਵੀ ਆਪਾਂ ਨੂੰ ਹੁਣ ਰੱਬ ਮਤਲਬ ਕੋਈ ਬਿਰਲਾ ਆ, ਜਿਹੜੇ ਗੁਰਬਾਣੀ ਦੇ ਭੈਣ ਭਰਾ ਨੇੜੇ ਆ, ਜਿਹੜੇ ਸਮਝਦੇ ਆ, ਮੰਨਿਆ ਜਿਨ੍ਹਾਂ ਨੇ, ਉਹਨਾਂ ਨੂੰ ਪਰਮਾਤਮਾ ਦੀਂਹਦਾ ਆ, ਨਹੀਂ ਆਪਾਂ ਨੂੰ ਰੱਬ ਦੀਂਹਦਾ ਨਹੀਂਗਾ ਕੁਦਰਤ ਦੇ ਵਿੱਚ।
ਜੀ, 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 ਬਿਲਕੁਲ।
ਆਪਾਂ ਕਹਿੰਦੇ ਆ ਵੀ ਹਨਾ, ਦੀਂਹਦਾ ਨਹੀਂਗਾ। ਜਦੋਂ ਤੁਸੀਂ ਮਤਲਬ ਪਰਮਾਤਮਾ ਤੇ ਗੁਰੂ ਦੀ ਗੱਲ ਨੂੰ ਮੰਨਣ ਲੱਗ ਜਾਂਦੇ ਹੋ ਨਾ, ਤੁਹਾਡਾ ਉਹ ਦਸਮ ਦਵਾਰ ਪ੍ਰਗਟ ਹੋ ਜਾਂਦਾ। ਤੇ ਦਸਮ ਦਵਾਰ ਪ੍ਰਗਟ ਹੋਣਾ ਹੀ ਇਹ ਗੱਲ ਦੀ ਨਿਸ਼ਾਨੀ ਆ ਵੀ ਤੁਹਾਨੂੰ ਮਤਲਬ ਜਰੇ ਜਰੇ ਦੇ ਵਿੱਚ ਪਰਮਾਤਮਾ ਨਿਗਾਹ ਆਊਗਾ।
ਜੀ, ਜੀ, ਜੀ।
ਤੈਨੂੰ ਜਰੇ ਜਰੇ ਦੇ ਵਿੱਚ ਪਰਮਾਤਮਾ, ਤੈਨੂੰ ਹਰੇਕ ਜੀਵ ਦੇ ਵਿੱਚ ਤੁਹਾਨੂੰ ਐਂ ਲੱਗੂਗਾ ਬਈ ਯਾਰ ਵੀ ਮਤਲਬ ਕੋਈ ਦੁਸ਼ਮਣ ਲੱਗਣਾ ਹੀ ਨਹੀਂ, ਤੁਹਾਨੂੰ ਲੱਗਣਗੇ ਸਾਰੇ ਸਾਡੇ ਆਪਣੇ ਹੀ ਆ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਾਈ।
ਜੀ, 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 ਜੀ।
ਹਨਾ, ਵੀ ਬੰਦੇ ਦੀ, ਮਤਲਬ ਬੰਦੇ ਦੀ ਸੋਚ ਉੱਚੀ ਹੋ ਜਾਂਦੀ ਹੈ। ਹੋਰ ਮਹਾਰਾਜ ਉਹਦੇ ਦਿਮਾਗ ਨੂੰ ਮਤਲਬ ਉਹ ਕੁੰਜੀ ਨਾਲ ਖੋਲ੍ਹ ਦਿੰਦੇ ਆ। ਕਹਿੰਦੇ ਨਾ, ਸਤਿਗੁਰ ਹੱਥ ਕੁੰਜੀ ਹੋਰਤ ਦਰ ਖੁੱਲੇ ਨਾਹੀ।
ਜੀ, ਜੀ, ਜੀ।
ਕਹਿੰਦੇ ਗੁਰੂ ਦੇ ਹੱਥ ਕੁੰਜੀ ਆ, ਇਹ ਹੋਰ ਕਿਤੋਂ ਇਹ ਦਸਮ ਦੁਆਰਾ ਖੁੱਲਣਾ ਨਹੀਂਗਾ, ਗੁਰੂ ਦੇ ਗਿਆਨ ਨਾਲ ਹੀ ਖੁੱਲਣਾ ਹੈ।
ਜੀ, ਜੀ ਵੀਰ। ਇੱਕ ਜਗਦੀਪ ਵੀਰ ਜੀ, Jagjit ਵੀਰੇ, ਜਦੋਂ ਆਪਾਂ ਮਤਲਬ ਕਿ ਗੁਰੂ ਗ੍ਰੰਥ ਮਹਾਰਾਜ ਨੂੰ ਆਪਾਂ ਆਪਣਾ ਗੁਰੂ ਮੰਨਦੇ ਹਾਂ, ਗੁਰੂ ਧਾਰ ਲਿਆ ਤੇ ਆਪਾਂ ਉਹਨਾਂ ਦੀ ਮਤਲਬ ਸਿੱਖਿਆ ਤੇ ਚੱਲਦੇ ਹਾਂ। ਜਿਵੇਂ ਹੁਣ ਆਪਾਂ ਕਹਿੰਦੇ ਆ ਕਿ ਕਈ ਮਤਲਬ ਕਿ ਲੈਂਗੁਏਜ, ਜਿਵੇਂ ਫਾਰਸੀ ਹੋ ਗਈ ਜਾਂ ਹੋਰ ਲੈਂਗੁਏਜ ਦੇ ਵਿੱਚ ਵੀ ਲਿਖਿਆ ਹੋਇਆ, ਮਤਲਬ ਕਿ ਜੋ
ਜਿਵੇਂ ਹਾਂਜੀ, ਸੰਸਕ੍ਰਿਤੀ ਹੋ ਗਈ ਜਾਂ ਹੋਰ, ਹਾਂ।
ਫਿਰ ਆਪਾਂ ਨੂੰ ਸਮਝ ਨਹੀਂ ਹੈਗੀ ਤਾਂ ਆਪਾਂ ਜੇ ਕੋਈ ਮਤਲਬ ਕਿ ਗ੍ਰੰਥੀ ਸਿੰਘ ਜਾਂ ਕੋਈ ਦੇਹਧਾਰੀ ਜਿਹੜਾ ਸੰਤ ਹੈ, ਆਪਾਂ ਉਹਦੀ ਸ਼ਰਨ ਲੈਂਦੇ ਆ, ਤਾਂ ਤੁਹਾਡੇ ਹਿਸਾਬ ਨਾਲ ਇਹ ਕੋਈ ਗਲਤ ਗੱਲ ਆ? ਕਿਉਂਕਿ ਮਹਾਰਾਜ ਨੇ ਤਾਂ ਹੁਕਮ ਕੀਤਾ ਕਿ ਦੇਹਧਾਰੀ ਗੁਰੂ ਨੂੰ ਨਹੀਂ ਮੰਨਣਾ, ਹਨਾ? ਤਾਂ ਫਿਰ ਆਪਾਂ ਉਹਦਾ ਹੱਲ ਕੀ ਕਰ ਸਕਦੇ ਹਾਂ ਵੀ ਆਪਾਂ ਦੇਹਧਾਰੀ ਤੋਂ ਕਿਵੇਂ ਬਚਣਾ, ਵੀ ਦੇਹਧਾਰੀ ਕੋਲੇ ਵੀ ਨਾ ਜਾਈਏ? ਪਰ ਗੱਲ ਤਾਂ ਇਹ ਆ ਵੀ ਕਈ ਚੀਜ਼ਾਂ ਦੀ ਆਪਣੀ ਸਮਝ ਤੋਂ ਬਾਹਰ ਨੇ। ਦੇਖੋ, ਜਿਨ੍ਹਾਂ ਨੇ ਸਾਧੂ ਸੰਤਾਂ ਨੇ ਅਭਿਆਸ ਕੀਤਾ, ਉਹ ਆਪਾਂ ਨੂੰ ਸਮਝਾ ਸਕਦੇ ਆ, ਪਰ ਆਪਣੀ ਸਮਝ ਤੋਂ ਬਾਹਰ ਨੇ, ਫਿਰ ਉਹਦਾ ਕੀ ਕਿਸ ਤਰੀਕੇ ਨਾਲ ਮਤਲਬ ਕਿ ਉਹਦੀ
ਸਹੀ ਗੱਲ ਹੈ ਜੀ, ਸਹੀ ਗੱਲ। ਨਹੀਂ, ਬਿਲਕੁਲ ਨਹੀਂ, ਹਾਂਜੀ।
ਦਵਿੰਦਰ ਵੀਰ, ਤੁਹਾਡਾ ਮਤਲਬ ਕੁਐਸਚਨ ਬਹੁਤ ਵਧੀਆ ਆ, ਬਹੁਤ ਸਹੀ ਆ। ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਕਿਹਾ ਆ ਵੀ ਆਪਾਂ ਦੇਹਧਾਰੀ ਗੁਰੂ ਨੂੰ ਨਹੀਂ ਮੰਨਣਾ, ਹਨਾ, ਇਹ ਆਪਾਂ ਨੂੰ ਮਹਾਰਾਜ ਨੇ ਕਿਹਾ। ਪਰ ਗੁਰੂ ਸਾਹਿਬ ਨੇ ਬਾਣੀ 'ਚ ਇਹ ਵੀ ਆਪਾਂ ਨੂੰ ਲਿਖਿਆ ਵੀ ਜਿਹੜੇ ਗੁਰਸਿੱਖ ਆ ਜਾਂ ਮੇਰੇ ਜਨ ਆ, ਵੀ ਭਾਈ ਉਹ ਤੁਹਾਨੂੰ ਸਹਾਇਤਾ ਕਰ ਸਕਦੇ ਆ। ਕਹਿੰਦੇ, "ਬਿਸਟ ਗੁਰੂ ਮੈਂ ਪਾਇਆ ਜਿਨ ਹਰਿ ਪ੍ਰਭ ਦਿੱਤਾ ਜੋੜ।" ਜਾਂ ਮਹਾਰਾਜ ਨੇ ਇਹ ਕਿਹਾ ਭਾਈ, ਮਤਲਬ ਗੁਰੂ ਆ ਨਾ ਜਿਹੜਾ, ਜਾਂ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ।
ਜੀ, ਜੀ।
ਮਤਲਬ ਉਹ ਸਾਡੀ ਸਹਾਇਤਾ ਕਰਦੇ ਆ। ਮਹਾਰਾਜ ਕਹਿੰਦੇ ਆ ਵੀ ਦੇਖੋ, ਜਿਨ੍ਹਾਂ ਨਾ ਬਿਸਰੇ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਮਤਲਬ ਦੇਖੋ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਆਪਾਂ ਹੁਣ ਗੁਰਬਾਣੀ, ਮਹਾਰਾਜ ਕਹਿੰਦੇ ਵੀ ਜ਼ਰੂਰ ਪੜ੍ਹਨੀ ਸਿੱਖਣੀ ਆ, ਆਪਾਂ ਗੁਰਬਾਣੀ ਦੇ ਅਰਥ ਗੁਰਸਿੱਖਾਂ ਪਾਸੋਂ ਸਿੱਖ ਲਓ।
ਜੀ, ਜੀ।
ਜਿਵੇਂ ਹੁਣ 52 ਹੁਕਮ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਆਪਾਂ ਪੜ੍ਹਦੇ ਆ, ਉਹਨਾਂ 'ਚ ਵੀ ਲਿਖਿਆ ਵੀ ਗੁਰਬਾਣੀ ਦੇ ਅਰਥ ਪੜ੍ਹਨੇ ਆ ਆਪਾਂ।
ਜੀ, ਜੀ।
ਗੁਰਬਾਣੀ ਦੇ ਅਰਥ ਆ, ਭਾਵੇਂ ਗੁਰਸਿੱਖਾਂ ਦੇ ਪਾਸੋਂ ਸਿੱਖ ਲਓ।
ਹਾਂਜੀ, ਹਾਂਜੀ।
ਤੇ ਮਤਲਬ ਆਪਾਂ ਨੂੰ ਨਾ, ਤੇ ਉਹ ਆ ਵੀ ਗੱਲ ਆਪਾਂ ਨੂੰ ਮਹਾਰਾਜ ਕਹਿੰਦੇ ਭਰੋਸਾ ਟੇਕ ਆਪਾਂ ਗੁਰੂ ਸਾਹਿਬ ਤੇ ਰੱਖਣੀ ਆ, ਪਰ ਏਦਾਂ ਆਪਾਂ ਸਿੱਖ ਸਕਦੇ ਆ, ਕਿਸੇ ਤੋਂ ਪੁੱਛ ਸਕਦੇ ਆ। ਵੈਸੇ ਦੇਖੋ, ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਅੱਜ ਕੱਲ੍ਹ ਆਪਾਂ YouTube ਤੋਂ ਵੀ ਸਿੱਖ ਸਕਦੇ ਆ, ਗੂਗਲ ਤੋਂ ਵੀ ਸਰਚ ਕਰਕੇ ਸਿੱਖ ਸਕਦੇ ਆ। ਪਰ ਕਈ ਵਾਰੀ ਬਹੁਤੀਆਂ ਗੱਲਾਂ ਆਪਾਂ ਨੂੰ ਇੱਥੋਂ ਨਹੀਂ ਸਮਝ ਆਉਂਦੀਆਂ, ਸਾਰੀਆਂ ਗੱਲਾਂ ਕਈ ਵਾਰੀ ਨਹੀਂ ਪਤਾ ਲੱਗਦੀਆਂ, ਉਹ ਬੰਦੇ ਨੂੰ ਜਾਣਾ ਹੀ ਪੈਂਦਾ ਜਾਂ ਪੁੱਛਣਾ ਹੀ ਪੈਂਦਾ। ਉਹ ਤੁਸੀਂ ਕਿਸੇ ਭੈਣ ਭਰਾ ਨੂੰ ਪੁੱਛ ਲਓਗੇ। ਮਹਾਰਾਜ ਕਹਿੰਦੇ ਵੀ ਦੇਖੋ, ਮੇਰੇ ਹਰਿ ਪ੍ਰਭ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਉਹ ਕਹਿੰਦੇ ਸਾਨੂੰ ਕੋਈ ਗੁਰੂ ਦੀ ਗੱਲ ਸੁਣਾਉਂਦਾ ਆ ਜਾਂ ਗੁਰੂ ਨਾਲ ਜੋੜਦਾ ਆ, ਉਹਦੇ ਨਾਲ ਸਾਡਾ ਰਿਸ਼ਤਾ ਕਾਹਦਾ ਹੋਣਾ ਚਾਹੀਦਾ? ਜਿਵੇਂ ਭੈਣ ਦਾ ਭਰਾ ਵਾਲਾ ਰਿਸ਼ਤਾ ਹੋ ਗਿਆ, ਤੇ ਮਤਲਬ ਜੇ ਕੋਈ ਭੈਣ ਆ ਤਾਂ ਸਾਡਾ ਉਹਦੇ ਨਾਲ ਮਤਲਬ ਭੈਣ ਵਾਲਾ ਰਿਸ਼ਤਾ ਹੋਣਾ ਚਾਹੀਦਾ। ਮਤਲਬ ਸਾਡਾ ਉਹ ਭੈਣ ਭਰਾ ਆ। ਮਹਾਰਾਜ ਕਹਿੰਦੇ ਉਹਦੇ ਨਾਲ ਸਾਡਾ ਰਿਸ਼ਤਾ ਇਹ ਆ, ਜਿਹੜਾ ਸਾਨੂੰ ਗੁਰਬਾਣੀ ਦੀ ਗੱਲ ਸੁਣਾ ਦਿੰਦਾ ਜਾਂ ਸਮਝਾ ਦਿੰਦਾ, ਉਹਨੂੰ ਅਸੀਂ ਆਪਣਾ ਭੈਣ ਭਰਾ ਸਮਝ ਕੇ ਸਤਿਕਾਰ ਕਰੀਏ, ਉਹਦਾ ਸਤਿਕਾਰ ਕਰੋ ਉਹਦਾ।
ਜੀ, ਜੀ।
ਪਰ ਗੁਰੂ ਸਾਹਿਬ ਕਹਿੰਦੇ ਵੀ ਗੁਰੂ ਜਿਹੜਾ ਗੁਰੂ ਹੀ ਆ ਉਹ। ਠੀਕ। ਸਤਿਗੁਰੂ ਸਤਿਗੁਰੂ ਹੀ ਨੇ।
ਜੀ, ਜੀ।
ਹਾਂਜੀ।
ਠੀਕ, ਠੀਕ, ਠੀਕ ਵੀਰ ਜੀ।
ਜਿਵੇਂ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ ਆ, ਕਹਿੰਦੇ, "ਕੋਈ ਜਨ ਹਰਿ ਸਿਉ ਦੇਵੇ ਜੋੜ।
ਜੀ, ਜੀ।
ਚਰਨ ਗਹੋਂ ਬਕੋਂ ਸੁਭ ਰਸਨਾ ਦੀਜੈ ਪ੍ਰਾਣ ਅਕੋਰ।" ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਵੀ ਮੈਨੂੰ ਕੋਈ ਜਨ ਵੀ ਪਰਮਾਤਮਾ ਦੇ ਨਾਲ ਜੋੜ ਦਵੇ, ਵੀ ਮੈਂ ਜਿਹੜਾ ਮੈਨੂੰ ਰੱਬ ਨਾਲ ਜੋੜ ਦਵੇ ਜਾਂ ਗੁਰੂ ਦੀ ਗੱਲ ਸੁਣਾਵੇ, ਕਹਿੰਦੇ ਉਹਨੂੰ ਮੈਂ ਕੀ ਦਵਾਂ?
ਜੀ, ਜੀ।
ਮਹਾਰਾਜ ਕਹਿੰਦੇ ਉਸ ਗੁਰਸਿੱਖ ਤੋਂ, ਉਸ ਜਨ ਤੋਂ ਮੈਂ ਆਪਣੇ ਪ੍ਰਾਣ ਹੀ ਕੁਰਬਾਨ ਕਰ ਦਿਆਂ। ਚਰਨ ਗਹੋਂ, ਮੈਂ ਉਹਦੇ ਚਰਨ ਫੜ ਲਾਂ।
ਜੀ, ਜੀ।
ਮਤਲਬ ਮੈਂ ਉਹਦਾ ਸਤਿਕਾਰ ਕਰਾਂ। ਚਰਨ ਗਹੋਂ ਬਕੋਂ ਸੁਭ ਰਸਨਾ, ਕਹਿੰਦੇ ਵੀ ਰਸਨਾ ਦੇ ਨਾਲ ਉਹਦੀ ਉਸਤਤ ਕਰਾਂ, ਹਮੇਸ਼ਾ ਉਸਤਤ ਦੇ ਬਚਨ ਬੋਲਾਂ। ਤੇ ਦੀਜੈ ਪ੍ਰਾਣ ਅਕੋਰ, ਕਹਿੰਦੇ ਮੈਂ ਪ੍ਰਾਣ ਉਹਦੇ ਤੋਂ ਵਾਰ ਦਿਆਂ। ਹੁਣ ਮਹਾਰਾਜ ਨੇ ਤਾਂ ਇੰਨੀ ਰਿਸਪੈਕਟ ਕੀਤੀ ਆ, ਜਿਹੜਾ ਗੁਰਬਾਣੀ ਸ਼ੁੱਧ ਪੜ੍ਹਦਾ ਕੋਈ ਭੈਣ ਭਰਾ ਗੁਰਸਿੱਖ, ਮਹਾਰਾਜ ਕਹਿੰਦੇ ਵੀ ਉਹਨੂੰ ਕੀ ਦਈਏ?
ਠੀਕ ਠੀਕ, ਮਹਾਰਾਜ ਕਹਿੰਦੇ
ਇਸ ਕਰਕੇ ਆਪਾਂ ਸਿੱਖ ਸਕਦੇ ਹਾਂ।
ਸਿੱਖ ਸਕਦੇ ਹਾਂ ਆਪਾਂ, ਪਰ ਗੁਰੂ ਜਿਵੇਂ ਆਪਾਂ ਕਈ ਕਹਿ ਦਿੰਦੇ ਆ ਵੀ ਦੇਹਧਾਰੀ ਗੁਰੂ ਕੋਲੇ ਜਾਂਦੇ ਆ, ਪਰ ਮਤਲਬ ਕੋਈ ਗੁਰੂ ਨਹੀਂ। ਬਿਲਕੁਲ। ਉਹ ਸਾਧੂ ਸੰਤ ਆਪਣੇ ਭੈਣ ਭਰਾ ਹੋ ਸਕਦੇ ਆ ਜਾਂ ਆਪਣੇ ਵੱਡੇ ਬਜ਼ੁਰਗ ਹੋ ਸਕਦੇ ਆ, ਮਤਲਬ ਕਿ ਉਹ ਰੱਬ ਨਹੀਂ ਹੈਗੇ ਕਿ ਆਪਾਂ ਕੋਈ ਦਾਤ ਨਹੀਂ ਦੇ ਸਕਦੇ, ਹੈ ਨਾ?
ਬਿਲਕੁਲ ਸਹੀ।
ਦਾਤ ਤਾਂ ਗੁਰੂ ਨੇ ਦੇਣੀ ਹੈ।
ਹਾਂਜੀ, ਬਿਲਕੁਲ ਸਹੀ ਹੈ ਜੀ। ਮਹਾਰਾਜ ਕਹਿੰਦੇ ਵੀ ਦੇਖੋ ਆਪਾਂ ਸਿੱਖਣਾ ਆ, ਤੇ ਕਹਿੰਦੇ ਵੀ ਮੇਰੇ ਹਰ ਪ੍ਰਭ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਉਹ ਸਾਡਾ ਭਾਈ ਆ, ਉਹ ਸਾਡਾ ਵੀਰ ਆ, ਭੈਣ ਭਰਾ ਆ।
ਜੀ ਜੀ।
ਹਾਂਜੀ, ਇਦਾਂ ਆਪਾਂ ਪੁੱਛ ਸਕਦੇ ਹਾਂ ਦਵਿੰਦਰ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਆਪਾਂ ਕਿਸੇ ਨਾਲ ਵਿਚਾਰ ਵੀ ਕਰ ਸਕਦੇ ਹਾਂ, ਭੈਣ ਭਰਾ ਨਾਲ ਬੈਠ ਕੇ ਕਿਸੇ ਨੂੰ ਕੋਈ ਅਰਥ। ਹੁਣ ਮੰਨ ਲਓ ਟੀਚਰ ਆ, ਕਲਾਸ ਵਿੱਚ ਪੜ੍ਹਾਉਂਦਾ, ਬੱਚੇ ਨੂੰ ਨਹੀਂ ਸਮਝ ਆਉਂਦੀ, ਤੇ ਬੱਚਾ ਉਹ ਟੀਚਰ ਨੂੰ ਪੁੱਛ ਲੈਂਦਾ ਹੈ, ਜੀ ਮੈਨੂੰ ਆਹ ਦੱਸ ਦਿਓ ਵੀ ਕਿਵੇਂ।
ਜੀ। ਅੱਛਾ Jagjit ਵੀਰ ਜੀ, ਕਈ ਬੰਦੇ ਨਾ ਕਹਿੰਦੇ ਵੀ ਸਾਨੂੰ ਜੀ ਅੰਮ੍ਰਿਤ ਰਸ ਆਉਂਦਾ, ਸਾਡੇ ਸਹਿਜ ਧੁਨ ਚੱਲਦੀ ਆ, ਮਤਲਬ ਕੰਨਾਂ ਦੇ ਵਿੱਚ ਘੰਟੇ ਘੰਟਿਆਲ ਜੋ ਵੱਜਦੇ ਨੇ, ਹਨਾ, ਬ੍ਰਹਮੰਡ ਦੀਆਂ ਆਵਾਜ਼ਾਂ ਨੇ, ਬਿਲਕੁਲ, ਸਾਨੂੰ ਆਉਂਦੀਆਂ ਨੇ, ਤੇ ਉਹ ਆਪਣਾ ਸਰੀਰ ਛੱਡ ਕੇ ਮਤਲਬ ਕਿ ਖੰਡਾਂ ਬ੍ਰਹਮੰਡਾਂ ਦੀ ਸੈਰ ਵੀ ਕਰੇ ਆਉਂਦੇ ਨੇ। ਮਤਲਬ ਕਿ ਇਹ ਚੀਜ਼ਾਂ ਵੀਡੀਓਜ਼ ਦੇਖੀਆਂ ਨੇ, ਅਭਿਆਸ ਕਰਦੇ ਆ ਅਸੀਂ, ਮਤਲਬ ਕਿ ਨਹੀਂ ਉੱਥੇ ਤੱਕ ਪਹੁੰਚ ਸਕੇ। ਹੋ ਸਕਦਾ ਕਿ ਮਹਾਰਾਜ ਕਿਰਪਾ ਕਰਨ, ਸਾਡੀ ਬਾਂਹ ਫੜਨ, ਸਾਨੂੰ ਵੀ ਉਹ ਜਿਹੜੀ ਐਕਸਪੀਰੀਅੰਸ ਹੋਵੇ। ਪਰ ਮਤਲਬ ਕਿ ਗੁਰਬਾਣੀ ਮਹਾਰਾਜ ਦੇ ਹਿਸਾਬ ਦੇ ਨਾਲ ਇਹ ਗੱਲਾਂ ਜਿਹੜੀਆਂ ਨੇ ਇਹ ਹੈਗੀਆਂ ਨੇ ਜਾਂ ਲੋਕ ਬਸ ਦਿਖਾਵਾ ਕਰਦੇ ਨੇ ਕਿ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਅੰਮ੍ਰਿਤ ਰਸ?
ਨਹੀਂ, ਨਹੀਂ, ਹਾਂਜੀ ਦਵਿੰਦਰ, ਬਿਲਕੁਲ ਜੀ, ਹਾਂ। ਤੇ ਦੇਖੋ ਜੀ, ਇਹ ਜਿਹੜਾ ਗੱਲ ਆ ਨਾ ਵੀ ਹੁਣ ਜਿਵੇਂ ਮਹਾਰਾਜ ਕਹਿੰਦੇ ਆ ਵੀ ਇਹ ਗੱਲਾਂ ਹੈਗੀਆਂ ਨੇ, ਹੈਗੀਆਂ ਨੇ, ਬਿਲਕੁਲ ਇਹ ਗੱਲ ਸਹੀ ਆ ਤੁਹਾਡੀ। ਜਿਵੇਂ ਮਹਾਰਾਜ ਨੇ ਕਿਹਾ ਵੀ ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੇ, ਭਜੋ ਨਾਨਕ ਮਿਲੇ ਏਕ ਨਾਮ ਰਿੱਧ ਜਪ ਜਪ ਜੀਵੇ। ਅੰਮ੍ਰਿਤ ਰਸ ਮਤਲਬ ਕੀ ਆ ਵੀ ਆਪਣੇ ਆਪ ਦੇ ਨਾਲ ਜਦੋਂ ਅਸੀਂ ਜੁੜ ਜਾਂਦੇ ਆ, ਆਪਣੇ ਅੰਦਰ ਨਾਲ ਜੁੜ ਜਾਂਦੇ ਆ, ਆਪਣੇ ਆਪੇ ਨਾਲ ਜੁੜ ਜਾਂਦੇ ਆ, ਸਾਨੂੰ ਇੱਕ ਵੱਖਰੇ ਕਿਸਮ ਦਾ ਰਸ ਸਵਾਦ ਆਉਂਦਾ ਆ, ਅੰਦਰੋਂ ਰਸ ਆਉਂਦਾ ਆ, ਜਿਹੜਾ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਮਿਲਦਾ ਆ। ਤੇ ਦੂਜੀ ਗੱਲ ਇਹ ਆ, ਜਿਵੇਂ ਆਪਾਂ ਕਹਿੰਦੇ ਨੇ ਵੀ ਆਪਾਂ ਨੂੰ ਕੋਈ ਮਤਲਬ ਇਦਾਂ ਦੇ ਸਾਜ਼ ਸੁਣਦੇ ਆ, ਉਹ ਗੁਰੂ ਸਾਹਿਬ ਨੇ ਵੀ ਕਿਹਾ ਆ, ਮਹਾਰਾਜ ਕਹਿੰਦੇ, ਅਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ, ਹੈ ਨਾ? ਹਾਂ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਹੁਣ ਇੱਥੇ ਮਹਾਰਾਜ ਨੇ ਉਹ ਵਾਜਿਆਂ ਦੀ ਗੱਲ ਕੀਤੀ ਆ, ਤੀਜੇ ਪਾਤਸ਼ਾਹ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਨੇ, ਵੀ ਉਹ ਬਾਜੇ ਆ ਨਾ ਜਿਹੜੇ, ਜਦੋਂ ਆਪਾਂ ਗੁਰੂ ਦੀ ਬਾਣੀ ਨੂੰ ਸੁਣਦੇ ਆ ਤੇ ਬਾਣੀ ਨੂੰ ਪੜ੍ਹਾਂਗੇ, ਕਹਿੰਦੇ ਵੀ ਗੁਰੂ ਦੇ ਚਰਨਾਂ ਨਾਲ ਜੁੜ ਜਾਂਗੇ ਨਾ, ਫਿਰ ਉਹ ਬਾਜੇ ਬੰਦੇ ਨੂੰ ਅੰਦਰ ਸਾਰੇ ਸਾਜ਼ ਉਹ ਕਿਸਮ ਦੇ ਜਿਹੜੇ ਆ, ਮਹਾਰਾਜ ਕਹਿੰਦੇ ਉਹ ਸੁਣਨ ਲੱਗ ਜਾਂਦੇ ਆ। ਉਹ ਮਤਲਬ ਅੰਦਰ ਹੀ ਰਸ ਆਉਣ ਲੱਗ ਜਾਂਦਾ ਆਪਾਂ ਨੂੰ। ਬਾਹਰਲਾ ਜਿੰਨਾ ਵੀ ਰੌਲਾ ਪੈ ਰਿਹਾ ਮੋਹ ਮਾਇਆ ਮਮਤਾ ਦਾ, ਉਹ ਮਤਲਬ ਰੌਲੇ ਦਾ ਆਪਣੇ ਤੇ ਅਸਰ ਹੀ ਨਹੀਂ ਹੁੰਦਾ। ਜਿਵੇਂ ਮੰਨ ਲਓ ਵੀ ਹੁਣ ਬਾਹਰ ਆਪਣੇ ਵਿਆਹਾਂ ਸ਼ਾਦੀਆਂ ਦਾ ਆਪਾਂ ਕਈ ਵਾਰੀ ਦੇਖਦੇ ਹਾਂ ਡੀਜੇ ਵਗੈਰਾ ਲੱਗੇ ਹੁੰਦੇ ਆ, ਤੇ ਉਹ ਜਦੋਂ ਜਿੱਥੇ ਘਰੇ ਲੱਗੇ ਹੋਣ, ਜਿੱਥੇ ਖੜਕਾ ਹੋਵੇ, ਉੱਥੇ ਆਪਾਂ ਨੂੰ ਕੰਨ ਪਾਈ ਗੱਲ ਤਾਂ ਨਹੀਂ ਨਾ ਸੁਣਦੀ, ਇੱਕ ਦੂਜੇ ਦੀ ਗੱਲ ਨਹੀਂ ਸੁਣਦੀ ਆਪਾਂ। ਕਿਉਂ? ਉਹ ਬਾਜਿਆਂ ਦੀ ਆਵਾਜ਼ ਹੀ ਇੰਨੀ ਆ ਤੇ ਆਪਾਂ ਨੂੰ ਮਤਲਬ ਬੋਲਾਂਗੇ ਤਾਂ ਆਵਾਜ਼ ਸੁਣਦੀ ਨਹੀਂ ਉਹਦੇ ਨਾਲ ਆਪਾਂ ਨੂੰ ਕਿਸੇ ਦੀ ਗੱਲ ਕਹੀ ਹੋਈ, ਕੀ ਕੋਈ ਕਹਿ ਰਿਹਾ। ਮਤਲਬ ਇਦਾਂ ਹੀ ਗੁਰੂ ਸਾਹਿਬ ਕਹਿੰਦੇ ਸਾਡੇ ਅੰਦਰ ਵਾਜੇ ਵੱਜਣ ਲੱਗ ਜਾਂਦੇ ਆ, ਤੇ ਜਿਹੜੇ ਬਾਹਰ ਰੌਲਾ ਪਿਆ ਹੋਇਆ ਮੋਹ ਮਾਇਆ ਮਮਤਾ ਦਾ, ਨਿੰਦਿਆ ਦਾ, ਚੁਗਲੀ ਦਾ, ਉਹ ਰੌਲਾ ਸਾਨੂੰ ਸੁਣਦਾ ਹੀ ਨਹੀਂ, ਸਾਡੇ ਤੇ ਉਹ ਮੋਹ ਮਾਇਆ ਮਮਤਾ ਦਾ ਅਸਰ ਹੀ ਨਹੀਂ ਹੁੰਦਾ, ਜਿਹੜੀ ਮਾਇਆ ਮਮਤਾ ਨੇ ਲੋਕਾਂ ਨੂੰ ਆਪਣੇ ਨਾਲ ਭਰਮਾ ਲਿਆ, ਰੱਬ ਨਾਲੋਂ ਤੋੜ ਦਿੱਤਾ।
ਜੀ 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 ਬਿਲਕੁਲ। ਗੁਰਬਾਣੀ ਮਹਾਰਾਜ ਕਹਿੰਦੇ ਨੇ, ਅੰਤਰ ਖੂੰਟਾ ਅੰਮ੍ਰਿਤ ਭਰਿਆ, ਸ਼ਬਦ ਕਾਢ ਪੀਏ ਪਨਿਹਾਰੀ, ਹੈ ਨਾ? ਤਾਂ ਕਈ ਲੋਕ ਕਹਿੰਦੇ ਸਿਰਫ ਇੱਕ ਆਤਮਿਕ ਸ਼ਾਂਤੀ ਦੀ ਗੱਲ ਕਰਦੇ ਨੇ ਵੀ ਇਹ ਕੋਈ ਸੱਚੀ ਮੁੱਚੀ ਅੰਮ੍ਰਿਤ ਨਹੀਂ ਆਉਂਦਾ ਮੂੰਹ ਦੇ ਵਿੱਚ, ਕਿਉਂਕਿ ਕਈ ਜਿਨ੍ਹਾਂ ਦਾ ਐਕਸਪੀਰੀਅੰਸ ਆ, ਜਿਨ੍ਹਾਂ ਨੇ ਅਭਿਆਸ ਕੀਤਾ, ਉਹ ਕਹਿੰਦੇ ਵੀ ਜਦੋਂ ਪਰਮਾਤਮਾ ਦਾ ਅਭਿਆਸ ਅਸੀਂ ਕਰਦੇ ਆ, ਉਹਦਾ ਸਿਮਰਨ, ਨਾਮ ਸਿਮਰਨ ਕਰਦੇ ਆ, ਤਾਂ ਜਿਹੜਾ ਮੂੰਹ ਦੇ ਵਿੱਚ ਇੱਕ ਬੜਾ ਹੀ ਸ਼ਹਿਦ ਨਾਲੋਂ ਵੀ ਮਿੱਠਾ ਸਵਾਦ ਆਉਣਾ ਸਟਾਰਟ ਹੋ ਜਾਂਦਾ ਐਕਚੁਅਲ ਦੇ ਵਿੱਚ।
ਬਿਲਕੁਲ ਜੀ, ਹਾਂ।
ਪਰ ਕਈ ਲੋਕ ਨਕਾਰਦੇ ਆ ਉਸ ਚੀਜ਼ ਨੂੰ, ਕਹਿੰਦੇ ਵੀ ਇਸ ਅੰਮ੍ਰਿਤ ਦੀ ਗੱਲ ਨਹੀਂ ਕੀਤੀ ਗਈ, ਉਹ ਅੰਮ੍ਰਿਤ ਦੀ ਗੱਲ ਕੀਤੀ ਆ, ਆਤਮਿਕ ਸੁੱਖ ਦੀ ਗੱਲ ਕੀਤੀ ਗਈ ਆ। ਕੀ ਇਹ ਅੰਮ੍ਰਿਤ ਸੱਚੀ ਉਹਨਾਂ ਨੂੰ ਆਉਂਦਾ ਹੋਊਗਾ ਜਾਂ ਉਹ ਵੀ ਇਦਾਂ ਫੇਕ ਹੀ ਕਹਿ ਰਹੇ ਨੇ?
ਬਿਲਕੁਲ ਨਹੀਂ, ਨਹੀਂ ਨਹੀਂ, ਬਿਲਕੁਲ ਦਵਿੰਦਰ ਵੀਰ, ਦੇਖ, ਉਹ ਅੰਮ੍ਰਿਤ ਦਾ ਸਵਾਦ ਆਪਣੇ ਦੇਖੋ ਮੂੰਹ ਦੇ ਵਿੱਚੋਂ ਵੀ ਆਉਣਾ ਆ। ਜਦੋਂ ਆਪਾਂ ਬਾਣੀ ਨਾਲ ਜੁੜ ਜਾਂਦੇ ਆ ਤੇ ਉਹ ਅੰਮ੍ਰਿਤ ਦਾ ਸਵਾਦ ਆਪਣੇ ਮਨ ਵਿੱਚੋਂ ਵੀ ਆਉਣਾ ਆ, ਮਤਲਬ ਆਪਣੇ ਰੋਮ ਰੋਮ ਵਿੱਚੋਂ ਉਹਦਾ ਸਵਾਦ ਆਉਣ ਲੱਗ ਜਾਂਦਾ, ਰੋਮ ਰੋਮ ਦੇ ਵਿੱਚ, ਕਿਉਂਕਿ ਗੁਰਮੁਖ ਰੋਮ ਰੋਮ ਹਰਿ ਧਿਆਵੇ। ਫਿਰ ਗੁਰੂ ਸਾਹਿਬ ਜੀ ਦੀ ਜਦੋਂ ਆਪਾਂ ਦੇਖੋ ਬਾਣੀ ਪੜ੍ਹਦੇ ਆ, ਮਹਾਰਾਜ ਕਹਿੰਦੇ ਆ ਵੀ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ।
ਜੀ ਜੀ
ਉਹ ਕਹਿੰਦੇ ਵੀ ਨੌ ਨਿਧੀਆਂ 18 ਸਿੱਧੀਆਂ ਦਾ ਜਿਹੜਾ ਖਜ਼ਾਨਾ ਆ, ਗੁਰੂ ਅਰਜਨ ਦੇਵ ਜੀ ਕਹਿੰਦੇ ਗੁਰੂ ਦਾ ਨਾਮ ਰੂਪੀ ਅੰਮ੍ਰਿਤ ਆ, ਉਹ ਸਾਡੇ ਕਿੱਥੇ ਆ? ਕਹਿੰਦੇ ਦੇਹੀ ਦੇ ਵਿੱਚ ਹੀ ਆ, ਦੇਹੀ ਦੇ ਵਿੱਚ ਆ। ਮਤਲਬ ਅੰਦਰੋਂ ਹੀ ਮਹਾਰਾਜ ਕਹਿੰਦੇ ਸਾਨੂੰ ਫਿਰ ਸਵਾਦ ਆਉਣਾ ਜਦੋਂ ਅਸੀਂ ਬਾਹਰੋਂ ਬਾਣੀ ਪੜ੍ਹਨ ਲੱਗ ਗਏ, ਸੁਣਨ ਲੱਗ ਗਏ, ਸਾਨੂੰ ਅੰਦਰੋਂ ਮਹਾਰਾਜ ਕਹਿੰਦੇ ਸਵਾਦ ਆਉਣਾ। ਸਾਡੇ ਹਰ ਇੱਕ ਸਾਡਾ ਗਿਆਨ ਇੰਦਰਾ, ਕਰਮ ਇੰਦਰਾ ਨਾ ਜਿਹੜਾ ਵੀ ਆ, ਉਹ ਮਹਾਰਾਜ ਕਹਿੰਦੇ ਫਿਰ ਰਸ ਨਾਲ ਭਰ ਜਾਂਦਾ ਹੈ। ਜੇ ਆਪਾਂ ਨੂੰ ਮਨ ਵਿੱਚੋਂ ਦੇਖੋ, ਜੇ ਦਵਿੰਦਰ ਵੀਰ ਆਪਾਂ ਨੂੰ ਮੂੰਹ ਵਿੱਚੋਂ ਸਵਾਦ ਆਊਗਾ, ਮੂੰਹ ਵਿੱਚੋਂ ਆਉਂਦਾ ਆ, ਮੰਨ ਲਓ ਆਪਾਂ ਭੋਜਨ ਖਾਂਦੇ ਆ, ਹੁਣ ਆਪਾਂ ਭੋਜਨ ਖਾਂਦੇ ਆ, ਜੇ ਭੋਜਨ ਦਾ ਸਵਾਦ ਆਪਾਂ ਨੂੰ ਮੂੰਹ ਵਿੱਚੋਂ ਆਇਆ ਤਾਂ ਤੁਸੀਂ ਇਹ ਦੇਖ ਲਓ ਵੀ ਉਹਦਾ ਸਾਰਾ ਸਵਾਦ ਜੇ ਮੂੰਹ ਚੋਂ ਆਇਆ ਤਾਂ ਉਹਦੇ ਅੰਦਰ ਵੀ, ਆਪਣੇ ਸਰੀਰ ਦੇ ਵਿੱਚ ਵੀ ਤਾਂ ਉਹਨੇ ਨਾੜਾਂ ਨਾੜਾਂ ਦੇ ਵਿੱਚ, ਬਲੱਡ ਵਿੱਚ ਜਾਣਾ ਨਾ ਉਹਦਾ ਪ੍ਰਭਾਵ।
ਬਿਲਕੁਲ ਬਿਲਕੁਲ ਜੀ।
ਮਤਲਬ ਬਿਲਕੁਲ ਇਹ ਗੱਲ ਆ ਵੀ ਜੇ ਉਹਦਾ ਸਵਾਦ ਆਪਾਂ ਨੂੰ ਮੂੰਹ ਚੋਂ ਵੀ ਆਊ, ਉਹਦਾ ਸਵਾਦ ਆਪਾਂ ਨੂੰ ਮਨ ਵਿੱਚ ਵੀ ਆਊਗਾ।
ਠੀਕ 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 ਵੀਰ ਜੀ। ਮਤਲਬ ਕਿ ਜੇ ਕੋਈ ਅਭਿਆਸ ਕਰੇ ਤਾਂ ਪਰਮਾਤਮਾ ਨੂੰ ਪਾਉਣ ਲਈ ਹੀ ਇਹ ਜਨਮ ਮਿਲਿਆ ਵਾ। ਮਤਲਬ ਇਹ ਹੈ ਕਿ ਗੁਰਬਾਣੀ ਮਹਾਰਾਜ ਦੇ ਹਿਸਾਬ ਦੇ ਨਾਲ ਵੀ ਜੋ ਮਨੁੱਖਾ ਜਨਮ ਦੇ ਵਿੱਚ ਆ ਗਿਆ, ਉਹਦਾ ਜਨਮ ਹੀ ਪਰਮਾਤਮਾ ਨੂੰ ਪਾਉਣ ਦੇ ਲਈ ਹੋਇਆ। ਤਾਂ ਮਤਲਬ ਹਰ ਇੱਕ ਮਨੁੱਖ, ਕੋਈ ਪਾਪੀ ਹੈ, ਕੋਈ ਪੁੰਨੀ ਹੈ, ਹਰ ਇੱਕ ਮਨੁੱਖ ਜਾਣੀ ਦੀ ਉਸ ਪਰਮਾਤਮਾ ਨੂੰ ਪਾ ਸਕਦਾ। ਸ਼ਰਤ ਇਹ ਹੈ ਕਿ ਉਹਦਾ ਨਾਮ ਧਿਆਉਣਾ ਪਏਗਾ, ਉਹਦੇ ਨੇੜੇ ਆਉਣਾ ਪਏਗਾ, ਉਹਦਾ ਅਭਿਆਸ ਕਰਨਾ ਪਊਗਾ, ਤਾਂ ਕਿ ਉਹ ਜਿਹੜਾ ਜਿਉਂਦੇ ਜੀ ਆ, ਉਹ ਇਸ ਸਰੀਰ ਨੂੰ ਛੱਡਣ ਦੀ ਪ੍ਰੈਕਟਿਸ ਕਰ ਸਕੇ, ਤਾਂ ਕਿ ਉਹ ਖੰਡਾਂ ਬ੍ਰਹਮੰਡਾਂ ਦੇ ਵਿੱਚ ਸੈਰ ਕਰ ਸਕੇ। ਜਿਵੇਂ ਗੁਰਬਾਣੀ ਮਹਾਰਾਜ ਕਹਿੰਦੇ ਨੇ, ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ, ਨੌ ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਤਾਂ ਜਿਹੜੀ 10ਵਾਂ ਦਵਾਰ ਆ, ਗੁਪਤ ਰਖਾਇਆ ਹੋਇਆ, ਉਹਨੂੰ ਆਪਾਂ ਗੁਰੂ ਦੇ ਨਾਲ ਜੁੜ ਕੇ, ਗੁਰੂ ਤੋਂ ਸਿੱਖਿਆ ਲੈ ਕੇ ਆਪਾਂ ਉਸ ਦਸਮ ਦਵਾਰ ਦਾ ਜਿਹੜਾ ਭੇਦ ਲੈ ਸਕਦੇ ਹਾਂ।
ਵਜਾਇਆ ਬਾਜਾ। ਹਾਂ। ਬਿਲਕੁਲ ਸਹੀ ਹੈ।
ਤੇ ਇਸ ਸ੍ਰਿਸ਼ਟੀ ਦਾ ਜਿਹੜਾ ਕੀ ਖੇਲ ਹੈ, ਦੇਖੋ ਜਿਹੜਾ ਹੁਣ ਖੇਲ ਦੀ ਗੱਲ ਕਰੀਏ, ਜਿਵੇਂ ਹੁਣ ਕੋਈ ਕਹਿੰਦਾ ਵੀ ਸਮੁੰਦਰ ਕਿੰਨਾ ਕੁ ਡੂੰਘਾ ਹੋਊਗਾ, ਹਨਾ, ਤਾਂ ਸਮੁੰਦਰ ਨੂੰ ਮਾਪਿਆ ਨਹੀਂ ਜਾ ਸਕਦਾ। ਜਿੰਨੀ ਦੂਰ ਤੱਕ ਕੋਈ ਜਾ ਸਕਦਾ ਵਾ, ਉਹ ਕਹਿੰਦਾ ਜੀ ਇੰਨਾ ਡੂੰਘਾ। ਜਿੰਨੀ ਦੂਰ ਤੱਕ ਕਿਸੇ ਦੀ ਪਹੁੰਚ ਹੈਗੀ ਆ, ਉਨਾ ਹੀ ਮਾਪ ਸਕਦਾ, ਉਸ ਤੋਂ ਬਾਅਦ ਨਹੀਂ ਮਾਪ ਸਕਦਾ। ਜਿਹਦੀ ਨਿਗਾਹ ਜਿੱਥੇ ਤੱਕ ਜਾਂਦੀ ਆ, ਉਹ ਉੱਥੇ ਤੱਕ ਦਾ ਭੇਦ ਦੇ ਸਕਦਾ, ਉਸ ਤੋਂ ਪਾਰ ਦਾ ਭੇਦ ਨਹੀਂ ਦੇ ਸਕਦਾ, ਹਨਾ। ਤਾਂ ਜਿਹੜਾ ਆਪਣਾ ਗੁਰੂ ਹੈ, ਜਿਹੜਾ ਉਹ ਆਪ ਪਾਰ ਬ੍ਰਹਮ ਹੈ, ਉਹ ਆਪ ਅਕਾਲ ਪੁਰਖ ਹੈ, ਤਾਂ ਉਹਨੇ ਭੇਦ ਜਿਹੜਾ ਦੇਣਾ ਹੈ, ਉਹ ਅਕਾਲ ਦਾ ਭੇਦ ਦੇਣਾ।
ਬਿਲਕੁਲ ਹੈ ਜੀ।
ਤਾਂ ਆਪਾਂ ਮਤਲਬ ਜੇ ਗੁਰੂ ਦੇ ਨਾਲ ਜੁੜਦੇ ਹਾਂ, ਤਾਂ ਆਪਾਂ ਨੂੰ ਸਿੱਧੇ ਸਿੱਧੀ ਅਕਾਲ ਦਾ ਭੇਦ ਜਿਹੜਾ ਆ, ਉਹ ਮਿਲ ਜਾਂਦਾ ਹੈ। ਜਿਵੇਂ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਕਿ ਜਿਹੜਾ ਆਪਣਾ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਆਪਾਂ ਨਾ, ਵੀ ਹਰ ਹਰ ਤੇ ਹਰ
ਬਿਲਕੁਲ ਜੀ। ਹਾਂਜੀ, ਵੱਡੇ ਮੇਰੇ ਸਾਹਿਬਾ ਜਾਂ
ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਿਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਹੀ, ਹੈ ਨਾ। ਜਿਵੇਂ ਹੁਣ ਆਪਾਂ ਸਮੁੰਦਰ ਦੇ ਵਿੱਚੋਂ ਜਦੋਂ ਲਹਿਰ ਉੱਠਦੀ, ਉਹ ਦੁਬਾਰਾ ਫੇਰ ਸਮੁੰਦਰ ਦੇ ਵਿੱਚ ਚਲੀ ਜਾਂਦੀ ਹੈ, ਉਹ ਸਮੁੰਦਰ ਦਾ ਰੂਪ ਹੋ ਜਾਂਦੀ ਆ।
ਬਿਲਕੁਲ ਸਹੀ ਹੈ ਜੀ।
ਉਦਾਂ ਹੀ ਜਿਹੜੇ ਬੰਦੇ ਇਹ ਸਵਾਲ ਕਰਦੇ ਵੀ ਉਹਨੇ ਖੇਡ ਕਿਉਂ ਰਚਿਆ, ਤੁਸੀਂ ਕਹਿੰਦੇ ਹੋ ਪ੍ਰਮਾਤਮਾ ਨੇ ਖੇਡ ਰਚਿਆ, ਇਹ ਕੀਤਾ, ਉਹਦਾ ਜਵਾਬ ਜਿਹੜਾ ਲੈਣਾ ਆ, ਉਹ ਆਸਾਨ ਨਹੀਂ ਹੈਗਾ। ਜੇ ਹੁਣ ਕੋਈ ਬੰਦਾ ਉਸ ਪ੍ਰਮਾਤਮਾ ਨਾਲ ਮਿਲ ਲੂਗਾ, ਮਤਲਬ ਕੋਈ ਬੰਦਾ ਸਮੁੰਦਰ ਦਾ ਹੀ ਹਿੱਸਾ ਬਣ ਗਿਆ, ਤਾਂ ਉਹਨੂੰ ਸਮੁੰਦਰ ਮਾਪਣ ਦੀ ਲੋੜ ਨਹੀਂ, ਸਮੁੰਦਰ ਨੂੰ ਆਪਣਾ ਆਪ ਪਤਾ ਕਿ ਮੈਂ ਕਿੰਨਾ ਡੂੰਘਾ ਆ। ਜੇ ਹੁਣ ਕੋਈ ਬੰਦਾ ਪ੍ਰਮਾਤਮਾ ਦਾ ਨਾਮ ਜਪਦਾ, ਉਸ ਪ੍ਰਮਾਤਮਾ ਨਾਲ ਮੇਲ, ਮਤਲਬ ਆਪਣੇ ਆਪ ਨੂੰ ਮੇਲ ਲੈਂਦਾ ਹੈ, ਮਿਲਣੀ ਹੋ ਜਾਂਦੀ ਹੈ ਪ੍ਰਮਾਤਮਾ ਦੇ ਨਾਲ, ਤਾਂ ਉਹ ਪ੍ਰਮਾਤਮਾ ਦਾ ਰੂਪ ਹੋ ਜਾਂਦਾ।
ਬਿਲਕੁਲ ਜੀ।
ਉਹਨੂੰ ਕਿਸੇ ਸਵਾਲ ਦੇ ਜਵਾਬ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉਹ ਆਪ ਪ੍ਰਮਾਤਮਾ ਹੁੰਦਾ, ਉਹ ਸਾਰਾ ਕੁਝ ਜਾਣਦਾ ਹੁੰਦਾ ਕਿ ਕਿਉਂ ਖੇਡ ਰਚਿਆ, ਕਿਵੇਂ ਖੇਡ ਚੱਲ ਰਿਹਾ। ਤੇ
ਬਿਲਕੁਲ ਜੀ, ਬਿਲਕੁਲ। ਹਾਂ, ਮਹਾਰਾਜ ਦੀ ਇਹ ਨਾ ਇਹੋ ਹੀ ਗੱਲ ਆ ਤੇ ਵੀ ਬਿਲਕੁਲ ਵੀ ਨਾਲੇ ਨਾ ਇਹ ਜਿਹੜੀ ਗੱਲ ਆ ਵੀ ਮਹਾਰਾਜ ਕੰਨੀ ਵੀ ਬੰਦੇ ਨੂੰ ਆਟੋਮੈਟਿਕ ਹੀ ਗਿਆਨ ਪੈਦਾ ਹੁੰਦਾ, ਮਹਾਰਾਜ ਹੀ ਦੱਸਦੇ ਆ ਜਦੋਂ ਆਪਾਂ ਜੁੜ ਜਾਂਦੇ ਆ। ਬਾਕੀ ਇੱਕ ਗੱਲ ਹੋਰ ਦਵਿੰਦਰ ਵੀਰ, ਜਿਵੇਂ ਮਹਾਰਾਜ ਕਹਿੰਦੇ ਆ ਵੀ ਦੇਖੋ ਅੰਤ ਤਾਂ ਪਰਮਾਤਮਾ ਦਾ ਕੋਈ ਨਹੀਂ ਪਾ ਸਕਦਾ, ਜਿਵੇਂ ਉਹ ਕਿੱਡਾ ਕੁ ਵੱਡਾ ਆ ਪਰਮਾਤਮਾ। ਕਹਿੰਦੇ ਆ ਨਾ ਕੇਵਡ ਵੱਡਾ ਡੀਠਾ ਹੋਏ, ਜਾਂ ਬਾਣੀ 'ਚ ਬਚਨ ਆਉਂਦਾ ਵੀ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗੰਭੀਰਾ। ਕਹਿੰਦੇ ਵੀ ਪਰਮਾਤਮਾ ਬਹੁਤ ਮਤਲਬ ਡੂੰਘਾ ਆ, ਵੱਡਾ ਆ। ਤੇ ਇਸ ਕਰਕੇ ਆ ਵੀਰੋ, ਭੈਣੋ, ਭਰਾਵੋ, ਤੇ ਵੀ ਮਤਲਬ ਆਪਾਂ ਬਸ ਜੋ ਗੁਰੂ ਸਾਹਿਬ ਕਹਿੰਦੇ ਆ ਉਹਨਾਂ ਦੇ ਬਚਨ ਮੰਨ ਕੇ ਉਹਨਾਂ ਦੇ ਪਿੱਛੇ ਪਿੱਛੇ ਆਪਾਂ ਤੁਰਨਾ ਆ। ਤੁਰ ਕੇ ਬਸ ਆਪਾਂ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਣਾ ਆ, ਜੋ ਆਪਾਂ ਨੂੰ ਸਤਿਗੁਰੂ ਜੀ ਇਹ ਕਹਿੰਦੇ ਆ।
ਜੀ, ਜੀ, ਜੀ।
ਹਾਂਜੀ।
ਠੀਕ ਹੈ ਜੀ, ਅੱਜ ਦਾ ਜਿਹੜਾ ਸਾਡਾ ਵਿਸ਼ਾ ਸੀਗਾ, ਉਹ ਇਹੀ ਸੀ ਪ੍ਰਮਾਤਮਾ ਤੇ, ਕਿ ਕਈ ਲੋਕ ਕਹਿੰਦੇ ਆ ਕਿ ਪ੍ਰਮਾਤਮਾ ਨੂੰ ਪਾਇਆ ਨਹੀਂ ਜਾ ਸਕਦਾ, ਉਹਨੂੰ ਸਿਰਫ ਧਿਆਇਆ ਜਾ ਸਕਦਾ ਆ।
ਬਿਲਕੁਲ ਜੀ।
ਉਸ ਦੇ ਵਿੱਚ ਗੱਲ ਕਰ ਰਹੇ ਸੀ। ਤਾਂ ਮੇਰਾ ਜਿਹੜਾ ਮੰਨਣਾ ਹੈ ਆਪਣੇ ਪਰਸਨਲੀ, ਉਹ ਇਹ ਹੈ ਕਿ ਜੇ ਤੁਸੀਂ ਕੋਈ ਏਦਾਂ ਦੀ ਦੁਵਿਧਾ ਦੇ ਵਿੱਚ ਪੈਂਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਟੇਕ ਲਵੋ, ਤੁਸੀਂ ਉਹਨਾਂ ਨੂੰ ਜਿਹੜਾ ਪੜ੍ਹਨਾ ਸਟਾਰਟ ਕਰੋ, ਤੁਸੀਂ ਉੱਥੇ ਬੈਠ ਕੇ ਗੁਰਬਾਣੀ ਵਿਚਾਰਨੀ ਸਟਾਰਟ ਕਰੋ। ਨਹੀਂ ਪਤਾ ਲੱਗਦਾ, ਕਿਸੇ ਗੁਰਸਿੱਖ ਤੋਂ, ਕਿਸੇ ਗ੍ਰੰਥੀ ਸਿੰਘ ਤੋਂ ਸਹਾਇਤਾ ਲਵੋ, ਲੈ ਕੇ ਤੁਸੀਂ ਵਿਚਾਰੋ, ਆਪ ਤੁਸੀਂ ਪ੍ਰੈਕਟੀਕਲ ਕਰਕੇ ਦੇਖੋ।
ਪੁੱਛ ਸਕਦੇ ਹਾਂ ਬਿਲਕੁਲ।
ਕਿਸੇ ਤੇ ਕਿੰਤੂ ਪਰੰਤੂ ਕਰਨ ਨਾਲੋਂ ਚੰਗਾ ਆ ਕਿ ਤੁਸੀਂ ਆਪ ਪ੍ਰੈਕਟਿਸ ਕਰੋ। ਹੁਣ ਜਿਵੇਂ ਕੋਈ ਦੁਨਿਆਵੀ ਤੌਰ ਦੇ ਉੱਤੇ ਆਪਾਂ ਗੱਲ ਕਰੀਏ, ਕੋਈ ਕਹਿੰਦਾ ਜੀ ਵੀ ਮੇਰੀ ਗੱਡੀ ਆ ਜਿਹੜੀ 200 ਦੀ ਸਪੀਡ ਤੇ ਜਾਂਦੀ ਆ, ਕੋਈ ਕਹਿੰਦਾ ਜੀ ਇੰਨੇ ਤੇ ਨਹੀਂ ਜਾ ਸਕਦੀ, ਤਾਂ ਤੁਸੀਂ ਆਪ ਚਲਾ ਕੇ ਦੇਖ ਸਕਦੇ ਹੋ ਕਿ ਕਿੰਨੀ ਤੱਕ ਜਾਂਦੀ ਆ। ਤਾਂ ਇਹਦੇ ਵਿੱਚ ਹੀ ਜੇ ਕੋਈ ਕਹਿੰਦਾ ਕਿ ਏਦਾਂ ਤੁਸੀਂ ਅਭਿਆਸ ਕਰੋ, ਮੈਂ ਕੀਤਾ ਤੇ ਮੈਂ ਖੰਡਾਂ ਬ੍ਰਹਮੰਡਾਂ ਦੀ ਸੈਰ ਕੀਤੀ ਆ, ਤਾਂ ਤੁਸੀਂ ਆਪ ਪ੍ਰੈਕਟੀਕਲ ਕਰਕੇ ਦੇਖ ਸਕਦੇ ਹੋ ਤੇ ਤੁਸੀਂ ਹੋਰ ਵੀ ਆਪਣੇ ਭੈਣਾਂ ਭਰਾਵਾਂ ਨੂੰ ਦੱਸ ਸਕਦੇ ਹੋ ਕਿ ਤੁਹਾਨੂੰ ਪ੍ਰੈਕਟੀਕਲ ਦੇ ਵਿੱਚੋਂ ਕੀ ਨਤੀਜੇ ਨਿਕਲੇ ਆ। ਤੇ ਪ੍ਰਮਾਤਮਾ ਕਿਰਪਾ ਕਰੇ ਤੁਹਾਡੇ ਤੇ, ਸਾਡੇ ਤੇ, ਸਾਰਿਆਂ ਤੇ ਕਿ ਅਸੀਂ ਨਾਮ ਦੀ ਜਿਹੜੀ ਦਾਤ ਆ ਉਹ ਸਾਨੂੰ ਮਿਲੇ ਤੇ ਅਸੀਂ ਨਾਮ ਜਪ ਕੇ ਅਸੀਂ ਵੀ ਉਹ ਐਕਸਪੀਰੀਅੰਸ ਕਰ ਸਕੀਏ ਜੋ ਬਹੁਤ ਹੀ ਵਡਭਾਗੇ ਗੁਰਸਿੱਖ ਕਰ ਰਹੇ ਨੇ। ਤੇ ਇੰਨਾ ਕਹਿੰਦੇ ਹੋਏ ਅੱਜ ਦੀ ਵੀਡੀਓ ਅਸੀਂ ਸਮਾਪਤ ਕਰਦੇ ਹਾਂ। ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਤਾਂ ਕਿ ਅਸੀਂ ਹੋਰ ਜ਼ਿਆਦਾ ਉਤਸ਼ਾਹਿਤ ਹੋਈਏ, ਹੋਰ ਵੀਡੀਓਜ਼ ਲੈ ਕੇ ਆਈਏ। ਜਿੰਨਾ ਕੁ ਸਾਡੇ ਕੋਲੇ ਤਿਲ ਫੁੱਲ ਜੋ ਗਿਆਨ ਹੈ, ਜੋ ਪ੍ਰਮਾਤਮਾ ਨੇ ਬਖਸ਼ਿਆ, ਉਹ ਅਸੀਂ ਸ਼ੇਅਰ ਕਰ ਸਕੀਏ। ਤੇ ਜੇ ਸਾਡੇ ਤੋਂ ਕੋਈ ਗਲਤੀ ਹੋ ਜਾਂਦੀ ਹੈ, ਭੁੱਲਾਂ ਨਾ ਚਿਤਾਰਿਆ ਕਰੋ, ਕਿਰਪਾ ਕਰਕੇ ਕਮੈਂਟ ਕਰਕੇ ਸਾਨੂੰ ਦੱਸ ਦਿਆ ਕਰੋ।
ਬਿਲਕੁਲ।
ਸਾਨੂੰ ਕੋਈ ਵੀ ਗਲਤੀ ਹੁੰਦੀ ਆ, ਉਹਦੇ ਬਾਰੇ ਸਾਨੂੰ ਜਿਹੜਾ ਜਾਣਕਾਰੀ ਜ਼ਰੂਰ ਦੇ ਦਿਆ ਕਰੋ, ਤਾਂ ਕਿ ਅੱਗੇ ਤੋਂ ਅਸੀਂ ਉਹਨਾਂ ਚੀਜ਼ਾਂ ਦਾ ਖਿਆਲ ਅਸੀਂ ਆਪਣੇ ਆਪ ਨੂੰ ਸੁਧਾਰ ਸਕੀਏ, ਕਿਉਂਕਿ ਅਸੀਂ ਜਿਹੜੇ ਸਿੱਖ ਆਂ, ਅਸੀਂ ਸਿੱਖ ਰਹੇ ਹਾਂ ਤੇ ਜੇ ਤੁਸੀਂ ਸਾਡੀਆਂ ਗਲਤੀਆਂ ਸੁਧਾਰੋਗੇ ਤਾਂ ਅਸੀਂ ਹੌਲੀ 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 ਪਰਫੈਕਟ ਹੁੰਦੇ ਜਾਵਾਂਗੇ।
ਕੋਈ ਵੀ, ਹਾਂਜੀ, ਸਹੀ ਗੱਲ।
ਮਹਾਰਾਜ ਕਿਰਪਾ ਕਰੇ, ਨਿਮਾਣੇ ਬਣੇ ਰਹੀਏ, ਸਿੱਖਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ,
ਬਿਲਕੁਲ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।